ਜ਼ਿਲ੍ਹਾ ਕਪੂਰਥਲਾ ਦੇ ਆਸ-ਪਾਸ ਪਿੰਡਾਂ ਵਿੱਚ ਹੋਈ ਬੇਮੌਸਮੀ ਬਰਸਾਤ ਦੇ ਕਾਰਨ ਜਿੱਥੇ ਗੜੇਮਾਰੀ ਹੋਈ ਹੈ, ਉੱਥੇ ਹੀ ਸਰਦੀ ਵਿੱਚ ਵਾਧਾ ਹੋਇਆ। ਕੰਮਕਾਜ ਕਰਨ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਰਠਾਲੀਆ ਜ਼ਮੀਨਾਂ ਵਾਲੇ ਕੁਝ ਏਰੀਆ ਵਿੱਚ ਕਿਸਾਨਾਂ ਦੀ ਖੜੀ ਕਣਕ ਦੀ ਫਸਲ ਡਿੱਗਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ ਤੇ ਕੁਝ ਥਾਵਾਂ ਤੇ ਗੜੇਮਾਰੀ ਹੋਣ ਕਾਰਨ ਸਬਜ਼ੀਆਂ, ਚਾਰਾ ਤੇ ਹੋਰ ਫਸਲਾਂ ਦਾ ਨੁਕਸਾਨ ਹੋਣ ਦੀ ਸੂਚਨਾ। ਕਿਸਾਨ ਸਰਬਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਣਕ ਦੀ ਫਸਲ ਨੂੰ ਪਾਣੀ ਲਗਾਇਆ ਹੋਇਆ ਸੀ, ਪਰ ਬੇਮੌਸਮੀ ਬਾਰਿਸ਼ ਨੇ ਉਹਨਾਂ ਦੀ ਫਸਲ ਨੂੰ ਖਰਾਬ ਕਰ ਦਿੱਤਾ।
ਇਹ ਜੀ ਕਣਕ ਨੂੰ ਤਾਂ ਬਹੁਤ ਵਧੀਆ ਜੀ, ਤੇ ਤੇਲਾ ਤੁਲਾ ਝੜ ਗਿਆ ਆ ਤੇ ਫਸਲਾਂ ਦਾ ਜਿਹੜਾ ਕਣਕ ਦਾ ਝਾੜ ਆ ਠੀਕ ਰਹੂਗਾ। ਤੇ ਜਨਵਰੀ ਮਹੀਨੇ 'ਚ ਸਾਰੀ ਮੀਂਹ ਨਹੀਂ ਪਿਆ ਤੇ ਮੀਂਹ ਲੇਟ ਪਿਆ, ਚਲੋ ਹੁਣ ਵੀ ਠੀਕ ਆ। ਚਲੋ ਪਰ- ਪਰਮਾਤਮਾ ਨੇ ਟਾਈਮ ਨਾਲ ਚਲੋ ਫਿਰ ਪਾਤਾ ਤੇ ਕਣਕਾਂ ਦਾ ਝਾੜ ਠੀਕ ਰਹੂਗਾ ਜੀ। ਹਜੇ ਤੇ ਠੀਕ ਆ, ਜੇ ਹੋਰ ਪੈ ਜਾਏ ਤੇ ਫਿਰ ਨੁਕਸਾਨ ਆ ਜੀ। ਹਾਂਜੀ, ਗੜੇਮਾਰੀ ਹੋਈ ਆ ਜੀ, ਗੜੇਮਾਰੀ ਨੇ ਪੱਠਿਆਂ ਦਾ ਨੁਕਸਾਨ ਕੀਤਾ ਤੇ ਸਬਜ਼ੀਆਂ ਦਾ ਨੁਕਸਾਨ ਕੀਤਾ ਜੀ, ਤੇ ਬਹੁਤ ਮੋਟਾ ਗੜੇ ਪਏ ਜੀ।
ਬਾਰਿਸ਼ ਤੇ ਨੁਕਸਾਨ ਦਾ ਹੀ ਆ, ਜਿਹੜੀਆਂ ਕਣਕਾਂ ਹਵਾ ਚੱਲਦੀ ਆ, ਇਹ ਸਾਰੀਆਂ ਲੰਮੀਆਂ ਪੈ ਜਾਣੀਆਂ ਤੇ ਬਹੁਤ ਹੋਈ ਹੈ, ਸੁੱਕੇ ਗਲੇ ਪਏ ਆ। ਫਸਲ ਦਾ ਨੁਕਸਾਨ ਤਾਂ ਹੈ ਹੀ ਆ, ਪੱਠਿਆਂ ਦੇ ਕੁੰਡ ਮੁੜ ਗਏ ਆ, ਕਣਕਾਂ ਸਬਜ਼ੀਆਂ ਦੀ ਕਰਦੇ ਤਾਂ ਆ ਸਾਰੇ ਲੋਕ। ਪਰ ਜਿੱਦਾਂ ਹੁਣ ਕਿਸੇ ਨੇ ਗੋਭੀ ਗੱਭੀ ਲਈ ਆ, ਉਹ ਵੀ ਖਰਾਬ ਹੋਣਾ ਮਤਲਬ ਵੀ ਹੋ ਸਕਦੀ ਆ।
ਠੀਕ ਹੈ ਜੀ, ਠੀਕ ਹੈ।
ਬਾਰਿਸ਼ ਸਰ ਜਿਹੜੀ ਹੋਈ ਹੈ ਬਾਰਿਸ਼, ਜਿਹੜੇ ਗੜੇ ਪੈ ਗਏ ਇਹਨਾਂ ਦੇ ਨਾਲ ਬਹੁਤ ਨੁਕਸਾਨ ਹੈ। ਜਿੱਦਾਂ ਅੱਜ ਚਾਰਾ ਪਸ਼ੂਆਂ ਦਾ ਹੋ ਗਿਆ, ਜਿਹੜੀ ਕਣਕ ਆ ਹੁਣ ਦੇਖੋ ਨਿਸਰਨ ਦਾ ਹੋਇਆ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੈ। ਤੇ ਜਿਹੜੀ ਇਦਾਂ ਬਾਰਿਸ਼ ਪੈ ਗਈ ਇਹਦਾ ਸਗੋਂ ਫਾਇਦਾ ਸੀਗਾ ਕਿ ਇਹਦੇ ਨਾਲ ਜਿਹੜੀ ਆ ਫਸਲ ਆ ਉਹ ਚੰਗੀ ਵਧੀਆ ਹੋਣੀ ਸੀਗੀ, ਤੇ ਜਿਹੜੀ ਆ ਗੜੇ ਉੱਤੋਂ ਪੈ ਗਿਆ ਇਹਨਾਂ ਦੇ ਨਾਲ ਜ਼ਿਆਦਾ ਨੁਕਸਾਨ ਹੋ ਗਿਆ ਕਿ ਬਹੁਤ ਜ਼ਿਆਦਾ ਹੀ ਕਹਿ ਲਓ ਕਿ ਇੱਦਾਂ ਸਾਰੇ ਬੰਨੇ ਮੰਦਾ ਹਾਲ ਆ ਜਿਹੜਾ। ਗੜੇਮਾਰੀ ਕਾਫੀ ਹੋ ਗਈ ਹੈ ਜੀ, ਵਾਹਵਾ ਜਿੱਦਾਂ ਮੋਟੇ ਮੋਟੇ ਗੜੇ ਚੰਗੇ ਬਰਫ਼ ਜਿਹੀ ਪੈ ਗਈ। ਬਾਰਿਸ਼ ਜਿਹੜੀ ਹੈ ਦੇਖੋ ਜੀ ਇਦਾਂ ਕਿ ਹੁਣ ਕਿਸਾਨਾਂ ਨੇ ਆਪਣੀਆਂ ਫਸਲਾਂ ਨੂੰ ਪਾਣੀ ਲਾ ਲਿਆ ਸੀਗਾ ਤੇ ਇਹ ਮੌਸਮ ਜਿਹੜਾ ਹੁਣ ਹੈ ਕਿ ਇਹ ਦੱਸਦੇ ਪਏ ਆ ਇਦਾਂ ਕਿ ਤਿੰਨ ਚਾਰ ਦਿਨ ਲਗਾਤਾਰ ਇਦਾਂ ਕਿ ਅਜੇ ਹੈਗਾ ਵਾ ਰੂਟੀਨ ਦੇ ਵਿੱਚ ਮੀਂਹ ਕਣੀ, ਇਹਦਾ ਨੁਕਸਾਨ ਹੀ ਆ, ਇਹਦਾ ਫਾਇਦਾ ਜ਼ਿਆਦਾ ਨਹੀਂ ਹੈਗਾ ਕੋਈ।
ਬਹਰਹਾਲ ਜਿੱਥੇ ਕਿਸਾਨਾਂ ਦੀਆਂ ਫਸਲਾਂ ਡਿੱਗ ਕੇ ਨੁਕਸਾਨੀਆਂ ਗਈਆਂ ਨੇ, ਉੱਥੇ ਹੀ ਕਿਸਾਨਾਂ ਨੂੰ ਹੁਣ ਝਾੜ ਘੱਟ ਨਿਕਲਣ ਦੀ ਚਿੰਤਾ ਸਤਾ ਰਹੀ ਹੈ। Bureau report, G K R T V. ਜ਼ਿਲ੍ਹਾ ਕਪੂਰਥਲਾ ਦੇ ਆਸ-ਪਾਸ ਪਿੰਡਾਂ ਵਿੱਚ ਹੋਈ ਬੇਮੌਸਮੀ ਬਰਸਾਤ ਦੇ ਕਾਰਨ ਜਿੱਥੇ ਗੜੇਮਾਰੀ ਹੋਈ ਹੈ, ਉੱਥੇ ਹੀ ਸਰਦੀ ਵਿੱਚ ਵਾਧਾ ਹੋਇਆ। ਕੰਮਕਾਜ ਕਰਨ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਰਠਾਲੀਆ ਜ਼ਮੀਨਾਂ ਵਾਲੇ ਕੁਝ ਏਰੀਆ ਵਿੱਚ ਕਿਸਾਨਾਂ ਦੀ ਖੜੀ ਕਣਕ ਦੀ ਫਸਲ ਡਿੱਗਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ ਤੇ ਕੁਝ ਥਾਵਾਂ ਤੇ ਗੜੇਮਾਰੀ ਹੋਣ ਕਾਰਨ ਸਬਜ਼ੀਆਂ, ਚਾਰਾ ਤੇ ਹੋਰ ਫਸਲਾਂ ਦਾ ਨੁਕਸਾਨ ਹੋਣ ਦੀ ਸੂਚਨਾ। ਕਿਸਾਨ ਸਰਬਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਣਕ ਦੀ ਫਸਲ ਨੂੰ ਪਾਣੀ ਲਗਾਇਆ ਹੋਇਆ ਸੀ, ਪਰ ਬੇਮੌਸਮੀ ਬਾਰਿਸ਼ ਨੇ ਉਹਨਾਂ ਦੀ ਫਸਲ ਨੂੰ ਖਰਾਬ ਕਰ ਦਿੱਤਾ।
ਇਹ ਜੀ ਕਣਕ ਨੂੰ ਤਾਂ ਬਹੁਤ ਵਧੀਆ ਜੀ, ਤੇ ਤੇਲਾ ਤੁਲਾ ਝੜ ਗਿਆ ਆ ਤੇ ਫਸਲਾਂ ਦਾ ਜਿਹੜਾ ਕਣਕ ਦਾ ਝਾੜ ਆ ਠੀਕ ਰਹੂਗਾ। ਤੇ ਜਨਵਰੀ ਮਹੀਨੇ 'ਚ ਸਾਰੀ ਮੀਂਹ ਨਹੀਂ ਪਿਆ ਤੇ ਮੀਂਹ ਲੇਟ ਪਿਆ, ਚਲੋ ਹੁਣ ਵੀ ਠੀਕ ਆ। ਚਲੋ ਪਰ- ਪਰਮਾਤਮਾ ਨੇ ਟਾਈਮ ਨਾਲ ਚਲੋ ਫਿਰ ਪਾਤਾ ਤੇ ਕਣਕਾਂ ਦਾ ਝਾੜ ਠੀਕ ਰਹੂਗਾ ਜੀ। ਹਜੇ ਤੇ ਠੀਕ ਆ, ਜੇ ਹੋਰ ਪਏ ਤੇ ਫਿਰ ਨੁਕਸਾਨ ਆ ਜੀ। ਹਾਂਜੀ, ਗੜੇਮਾਰੀ ਹੋਈ ਆ ਜੀ। ਗੜੇਮਾਰੀ ਨੇ ਪੱਠਿਆਂ ਦਾ ਨੁਕਸਾਨ ਕੀਤਾ ਤੇ ਸਬਜ਼ੀਆਂ ਦਾ ਨੁਕਸਾਨ ਕੀਤਾ ਜੀ, ਤੇ ਬਹੁਤ ਮੋਟਾ ਗੜੇ ਪਏ ਜੀ।
ਬਾਰਿਸ਼ ਤੇ ਨੁਕਸਾਨ ਦਾ ਹੀ ਆ, ਜਿਹੜੀਆਂ ਕਣਕਾਂ ਹਵਾ ਚੱਲਦੀ ਆ, ਇਹ ਸਾਰੀਆਂ ਲੰਮੀਆਂ ਪੈ ਜਾਣੀਆਂ। ਤੇ ਬਹੁਤ ਹੋਈ ਆ, ਸੁੱਕੇ ਗਲੇ ਪਏ ਆ। ਫਸਲ ਦਾ ਨੁਕਸਾਨ ਤਾਂ ਹੈ ਹੀ ਆ, ਪੱਠਿਆਂ ਦੇ ਕੁੰਡ ਮੁੜ ਗਏ ਆ, ਕਣਕਾਂ। ਸਬਜ਼ੀਆਂ ਦੀ ਕਰਦੇ ਤਾਂ ਆ ਸਾਰੇ ਲੋਕ।
ਠੀਕ ਹੈ ਜੀ, ਠੀਕ ਹੈ।
ਜਿੱਦਾਂ ਹੁਣ ਕਿਸੇ ਨੇ ਗੋਭੀ ਗੱਭੀ ਲਈ ਆ, ਉਹ ਵੀ ਖਰਾਬ ਹੋਣਾ ਮਤਲਬ ਵੀ ਹੋ ਸਕਦੀ ਆ।
ਬਾਰਿਸ਼ ਸਰ ਜਿਹੜੀ ਹੋਈ ਹੈ ਬਾਰਿਸ਼, ਜਿਹੜੇ ਗੜੇ ਪੈ ਗਏ ਇਹਨਾਂ ਦੇ ਨਾਲ ਬਹੁਤ ਨੁਕਸਾਨ ਹੈ। ਜਿੱਦਾਂ ਅੱਜ ਚਾਰਾ ਪਸ਼ੂਆਂ ਦਾ ਹੋ ਗਿਆ, ਜਿਹੜੀ ਕਣਕ ਆ ਹੁਣ ਦੇਖੋ ਨਿਸਰਨ ਦਾ ਹੋਇਆ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੈ। ਤੇ ਜਿਹੜੀ ਇਦਾਂ ਬਾਰਿਸ਼ ਪੈ ਗਈ, ਇਹਦਾ ਸੋ ਫਾਇਦਾ ਸੀਗਾ ਕਿ ਇਹਦੇ ਨਾਲ ਜਿਹੜੀ ਆ ਫਸਲ ਆ ਉਹ ਚੰਗੀ ਵਧੀਆ ਹੋਣੀ ਸੀਗੀ, ਤੇ ਜਿਹੜੀ ਆ ਗੜੇ ਉੱਤੋਂ ਪੈ ਗਿਆ ਇਹਨਾਂ ਦੇ ਨਾਲ ਜ਼ਿਆਦਾ ਨੁਕਸਾਨ ਹੋ ਗਿਆ ਕਿ ਬਹੁਤ ਜ਼ਿਆਦਾ ਹੀ ਕਹਿ ਲਓ ਕਿ ਇੱਦਾਂ ਸਾਰੇ ਬੰਨੇ ਮੰਦਾ ਹਾਲ ਆ। ਜਿਹੜਾ ਗੜੇਮਾਰੀ ਕਾਫੀ ਹੋ ਗਈ ਹੈ ਜੀ, ਵਾਹਵਾ ਜਿੱਦਾਂ ਮੋਟੇ ਮੋਟੇ ਗੜੇ ਚੰਗੇ ਬਰਫ਼ ਜਿਹੀ ਪੈ ਗਈ ਹੈ। ਬਾਰਿਸ਼ ਜਿਹੜੀ ਹੈ ਦੇਖੋ ਜੀ, ਇਦਾਂ ਕਿ ਹੁਣ ਕਿਸਾਨਾਂ ਨੇ ਆਪਣੀਆਂ ਫਸਲਾਂ ਨੂੰ ਪਾਣੀ ਲਾ ਲਿਆ ਸੀਗਾ ਤੇ ਇਹ ਮੌਸਮ ਜਿਹੜਾ ਹੁਣ ਹੈ ਕਿ ਇਹ ਦੱਸਦੇ ਪਏ ਆ ਇਦਾਂ ਕਿ ਤਿੰਨ ਚਾਰ ਦਿਨ ਲਗਾਤਾਰ ਇਦਾਂ ਕਿ ਅਜੇ ਹੈਗਾ ਵਾ ਰੂਟੀਨ ਦੇ ਵਿੱਚ ਮੀਂਹ ਕਣੀ, ਇਹਦਾ ਨੁਕਸਾਨ ਹੀ ਆ, ਇਹਦਾ ਫਾਇਦਾ ਜ਼ਿਆਦਾ ਨਹੀਂ ਹੈਗਾ ਕੋਈ।
ਬਹਰਹਾਲ ਜਿੱਥੇ ਕਿਸਾਨਾਂ ਦੀਆਂ ਫਸਲਾਂ ਡਿੱਗ ਕੇ ਨੁਕਸਾਨੀਆਂ ਗਈਆਂ ਨੇ, ਉੱਥੇ ਹੀ ਕਿਸਾਨਾਂ ਨੂੰ ਹੁਣ ਝਾੜ ਘੱਟ ਨਿਕਲਣ ਦੀ ਚਿੰਤਾ ਸਤਾ ਰਹੀ ਹੈ। Bureau report, G K R T V.